ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਇੱਕ ਸੌ ਅੱਠ ਨੰਬਰ ਐਂਬੂਲੈਂਸ ਦੇ ਸਾਰੇ ਕਰਮਚਾਰੀ ਅੱਜ ਬਲੋਂਗੀ ਦੇ ਰੋਡ ਨੂੰ ਜਾਮ ਕਰਕੇ ਬੈਠੇ ਹੋਏ ਨੇ। ਤੁਸੀਂ ਵੇਖ ਸਕਦੇ ਹੋ, ਆਪਣਾ ਗੁੱਸੇ ਕਾਰਨ ਇਹਨਾਂ ਲੋਕਾਂ ਨੇ ਇੱਥੇ ਧਰਨਾ ਦਿੱਤਾ ਹੋਇਆ ਹੈ ਤੇ ਆਵਾਜਾਈ ਜਿਹੜੀ ਹੈ ਪੂਰੀ ਠੱਪ ਕਰ ਦਿੱਤੀ ਗਈ ਹੈ। ਕੱਲ ਸ਼ਾਮ ਨੂੰ Mohali ਦੇ ਐਡੀਸ਼ਨਲ ਡਿਪਟੀ ਕਮਿਸ਼ਨਰ ਪ੍ਰਵੀਨ ਕੁਮਾਰ ਥਿੰਦ ਦੀ ਇਹਨਾਂ ਕਰਮਚਾਰੀਆਂ ਤੇ ਕੰਪਨੀ ਤੇ ਪ੍ਰਬੰਧਕਾਂ ਨਾਲ ਮੀਟਿੰਗ ਹੋਈ ਸੀ, ਜਿਸ ਦੇ ਬਾਅਦ ਇਹ ਫੈਸਲਾ ਲਿਆ ਗਿਆ ਸੀ ਕਿ ਇਹਨਾਂ ਦੀ ਕੋਈ ਵੀ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਏਗਾ। ਇਹ ਚੌਂਕ ਜਿਹੜਾ ਇਹ ਜਿਹੜਾ ਰੋਡ ਜਾਮ ਕੀਤਾ ਗਿਆ, ਇਹ ਚੰਡੀਗੜ੍ਹ ਤੋਂ ਸਿੱਧਾ Punjab ਦੇ ਕਿਸੇ ਵੀ ਸ਼ਹਿਰ ਦਾ ਇਹ ਰਾਹ ਹੈ, ਇੱਕੋ ਇੱਕ ਰਾਹ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਹੁਣ ਦਿੱਕਤ ਆ ਰਹੀ ਹੈ, ਕਿਉਂਕਿ ਇਸ ਜਿਹੜੀ ਇਸ ਰੋਡ ਦੇ ਉੱਪਰ ਸਾਰੀ ਜਿਹੜੀ ਆਵਾਜਾਈ ਹੈ ਉਹ ਲੋਕੀ ਹੁਣ ਇਧਰੋਂ ਹਟ ਕੇ ਦੂਸਰੇ ਪਾਸੇ ਜਿਹੜਾ ਕੋਈ ਹੋਰ ਰਾਹ ਲੱਭ ਰਹੇ ਨੇ। ਆ ਸਾਰੀ ਦਿੱਕਤ ਇਸ ਨਾਲ ਜੋ ਸਮਾਂ ਜਿਹੜਾ ਲੋਕਾਂ ਦਾ ਬਰਬਾਦ ਹੋ ਰਿਹਾ, ਅਸਲ ਦੇ ਵਿੱਚ ਸਾਰਾ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਵੱਡੀ ਗੱਲ ਜਿਹੜੀ ਇੱਥੇ ਵੇਖਣ ਵਾਲੀ ਹੈ, ਜਿਸ ਤਰੀਕੋ ਜਿਸ ਦਿਨ ਤੋਂ ਇਹਨਾਂ ਕਰਮਚਾਰੀਆਂ ਨੇ ਇਹ ਧਰਨਾ ਸ਼ੁਰੂ ਕੀਤਾ ਸੀ, ਬਾਈ ਮਈ ਵਾਲੇ ਦਿਨ ਤੋਂ ਐਂਬੂਲੈਂਸ ਸੇਵਾ ਠੱਪ ਕੀਤੀ ਗਈ ਸੀ, ਉਸ ਦਿਨ ਵੀ ਲੋਕਾਂ ਨੂੰ ਹੀ ਮੁਸ਼ਕਲਾਂ ਆ ਰਹੀਆਂ ਸਨ ਤੇ ਅੱਜ ਇਹ ਸੜਕ ਦੇ ਉੱਪਰ ਇਹ ਧਰਨਾ ਲਾ ਕੇ ਆਵਾਜਾਈ ਠੱਪ ਕਰਨ ਦੇ ਬਾਅਦ ਵੀ ਸਾਰੀ ਮੁਸੀਬਤਾਂ ਦਾ ਸਾਹਮਣਾ ਲੋਕਾਂ ਨੂੰ ਹੀ ਕਰਨਾ ਪੈ ਰਿਹਾ ਹੈ। Jasmeet Kaur, A B P News, Mohali.